ਸ਼ਾਇਦ ਬੋਲਦੇ ਨੇ, ਇਹਨਾਂ ਨੂੰ ਵੋਟ ਚਾਹੀਦੀ ਹੁੰਦੀ ਹੈ, ਬਾਅਦ ਚ ਨਹੀਂ ਬੋਲਦੇ ਹੁੰਦੇ, ਇਹਨਾਂ ਨੂੰ ਨੋਟ ਚਾਹੀਦੇ ਹੁੰਦੇ। ਔਰ ਸਰਕਾਰਾਂ ਸਿਰਫ ਬਦਲੀਆਂ ਕਰਨ ਔਰ ਪੈਸੇ ਖਾਣ। ਪਿਛਲੀਆਂ ਵੀ ਮਿਲਾ ਕੇ ਤੇ ਆ ਵੀ ਮਿਲਾ ਕੇ ਵਾਕਿਆ ਹੀ ਆਹ ਕੰਮ ਰਹਿ ਗਿਆ ਇਹਨਾਂ ਦਾ, ਕੱਖ ਨਹੀਂ ਕਰਦੇ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। ਪੰਜਾਬ ਦੀਆਂ ਸਿਆਸੀ ਫਿਜ਼ਾਵਾਂ ਦੇ ਵਿੱਚ ਇੱਕ ਮਸਲੇ ਦੀ ਚਰਚਾ ਚੱਲਣੀ ਚਾਹੀਦੀ ਹੈ, ਉਹ ਪੰਜਾਬ ਡੋਮਿਸਾਈਲ ਦੀ ਹੈਗੀ ਹੈ। ਦੂਸਰੇ ਪਾਸੇ ਗੱਲ ਹੋਣੀ ਚਾਹੀਦੀ ਹੈ ਪੰਜਾਬ ਦੇ ਪਾਣੀਆਂ ਦੀ, ਨਹੀਂ ਹੋ ਰਹੀ। ਪੰਜਾਬ ਦੀ ਸਰਕਾਰ ਕੀ ਕਰ ਰਹੀ ਹੈ, ਇਹਨੂੰ ਲੈ ਕੇ ਵੱਡੇ ਸ਼ੰਕੇ, ਵੱਡੇ ਸਵਾਲ ਹੈ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਜ਼ਿਕਰ ਬਾਰ-ਬਾਰ ਆਇਆ ਕਿ ਅਸੀਂ ਲੋਕਾਂ ਦੀ ਗੱਲ ਕਰ ਰਹੇ ਹਾਂ, ਲੋਕ ਹਿਤੈਸ਼ੀ ਸਰਕਾਰ ਹੈ, ਪਰ ਫੈਸਲੇ ਕੀ ਹੋ ਰਹੇ ਨੇ ਇਹ ਤਸਵੀਰ ਵੱਖਰੀ ਬਿਆਨ ਕਰ ਰਹੇ ਨੇ। ਕਿਉਂ ਆਮ ਲੋਕਾਂ ਨੂੰ ਸੜਕਾਂ ਤੇ ਆਉਣਾ ਪੈ ਰਿਹਾ, ਕਿਉਂ ਲੋਕ ਜਿਹੜੇ ਹੋਰ ਖਿੱਤੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਆਣ ਕੇ ਸੰਘਰਸ਼ ਕਰਨੇ ਪੈ ਰਹੇ ਨੇ ਜਾਂ ਸੜਕਾਂ ਤੇ ਉਤਰਨਾ ਪੈ ਰਿਹਾ? ਇਹ ਬੜੇ ਅਹਿਮ ਚੀਜ਼ਾਂ ਨੇ, ਇਹ ਸਮਝਣ ਵਾਲੀਆਂ ਚੀਜ਼ਾਂ ਨੇ। ਸਾਡੇ ਨਾਲ ਅਮਿਤੋਜ ਮਾਨ ਨੇ, ਗੱਲਬਾਤ ਕਰਨੀ ਹੈ ਕਿਉਂਕਿ ਇੱਕ ਬੜਾ ਅਹਿਮ ਮਸਲਾ ਲੈ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਦੁਬਾਰਾ ਨੇ। ਪਾਣੀਆਂ ਦਾ ਮਸਲਾ ਬਾਦਸਤੂਰ ਚੱਲ ਰਿਹਾ ਹੈਗਾ, ਉਹਨੂੰ ਲੈ ਕੇ ਸੰਘਰਸ਼ ਵੱਡੇ ਪੱਧਰ ਤੇ ਹੋਇਆ, ਪਰ ਪੰਜਾਬ ਡੋਮਿਸਾਈਲ ਦੀ ਗੱਲ ਕਰਨੀ ਕਿੰਨੀ ਜ਼ਰੂਰੀ ਹੈ? ਮਾਨ ਸਾਹਿਬ, ਡੋਮਿਸਾਈਲ ਦੀ ਗੱਲ ਕਰਨੀ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ, ਪਰ ਸਭ ਤੋਂ ਵੱਡਾ ਸਵਾਲ ਇਹ ਕਿ ਪੰਜਾਬ ਦੀ ਸਰਕਾਰ ਕਿਉਂ ਨਹੀਂ ਸੋਚ ਰਹੀ ਕਿ ਪੰਜਾਬ ਡੋਮਿਸਾਈਲ ਪੰਜਾਬ ਦੀ ਸਰਕਾਰ ਲਈ ਜ਼ਿੰਮੇਵਾਰ ਹੈ? ਕਿਉਂਕਿ ਸਿੱਧੇ ਤੌਰ ਤੇ ਜੇ ਸਮਝੀਏ, ਸਰਕਾਰਾਂ ਤਾਂ ਤਾਂ ਹੀ ਰਾਜ ਕਰਨਗੀਆਂ ਨਾ ਜੇ ਸਰਕਾਰਾਂ ਨੂੰ ਰਾਜ ਕਰਨ ਲਈ ਕੋਈ ਥਾਂ ਮਿਲੂਗਾ, ਬੇਸ ਮਿਲੂਗਾ। ਜੇ ਪੰਜਾਬੀ ਨਹੀਂ ਰਹੇ ਤੇ ਪੰਜਾਬ ਦੀ ਸਰਕਾਰ ਦੀ ਅਹਿਮੀਅਤ ਕੀ ਰਹਿ ਜਾਂਦੀ ਉਸ ਹਿਸਾਬ ਨਾਲ?
ਇਸੇ ਕਰਕੇ ਤਾਂ ਸ਼ੇਰਾ ਅਸੀਂ ਤੁਰੇ ਫਿਰਦੇ ਹਾਂ, ਨਹੀਂ ਤਾਂ ਮੈਂ ਜਿਵੇਂ ਬਹਿੰਦੇ ਹੀ ਇੱਕ ਗੱਲ ਕਹੀ ਸੀ ਕਿ ਇਹ ਕੰਮ ਸਰਕਾਰਾਂ ਦਾ ਹੈ, ਪਰ ਕਰ ਅਸੀਂ ਰਹੇ ਹਾਂ। ਮੈਨੂੰ ਤਾਂ ਇਹ ਲੱਗਦਾ ਵੀ ਸਰਕਾਰਾਂ ਸਿਰਫ ਬਦਲੀਆਂ ਕਰਨ ਲਈ ਹੈ ਕਿ ਖੇਤੀਬਾੜੀ ਲਈ ਯੂਨੀਅਨਾਂ ਲੜਨ, ਪਾਣੀ ਲਈ ਅਸੀਂ ਲੜੀਏ, ਡੋਮਿਸਾਈਲ ਲਈ ਅਸੀਂ ਲੜੀਏ, ਹੋਰ ਕਿਸੇ ਮਸਲੇ ਲਈ ਕੋਈ ਹੋਰ ਲੜੇ, ਔਰ ਸਰਕਾਰਾਂ ਸਿਰਫ ਬਦਲੀਆਂ ਕਰਨ ਔਰ ਪੈਸੇ ਖਾਣ। ਕੀ ਇਸ ਕੰਮ ਲਈ ਰਹਿ ਗਿਆ? ਔਰ ਬਲੀਵ ਕਰਿਓ ਜੇ, ਪਿਛਲੀਆਂ ਵੀ ਮਿਲਾ ਕੇ ਤੇ ਆ ਵੀ ਮਿਲਾ ਕੇ ਵਾਕਿਆ ਹੀ ਆਹ ਕੰਮ ਰਹਿ ਗਿਆ ਇਹਨਾਂ ਦਾ, ਕੱਖ ਨਹੀਂ ਕਰਦੇ। ਮੈਨੂੰ ਦੱਸੋ, ਆ ਡੋਮਿਸਾਈਲ ਵਾਲਾ ਮਸਲਾ ਰਾਜਸਥਾਨ ਦੇ ਵਿੱਚ 60 ਦੇ ਦਹਾਕੇ 'ਚ ਬਣ ਗਿਆ, 72 ਦੇ ਵਿੱਚ ਐਗਰੀਕਲਚਰ ਲੈਂਡ ਨਾਲ ਜੋੜ ਕੇ ਹਿਮਾਚਲ ਨੇ ਬਣਾਤਾ ਕਾਨੂੰਨ।
ਉਹ ਬਣਿਆ ਵੀ ਬੜਾ ਠੋਕ ਕੇ ਆ ਰਾਜਸਥਾਨ ਵਾਲਾ ਤਾਂ, ਉਹ ਤਾਂ ਪੂਰਾ ਤੱਥ ਮੰਗਦੇ ਆ ਉਹ ਤਾਂ।
ਦਾਦਿਆਂ ਤੱਕ ਦੀ ਵੋਟਰ ਲਿਸਟ 'ਚ ਨਾਮ ਮੰਗਦੇ ਆ। ਇਹਨਾਂ ਨੇ ਵੀ ਆਹੀ ਕੀਤਾ ਹਿਮਾਚਲ ਵਾਲਿਆਂ ਨੇ। ਹੁਣ ਮੈਨੂੰ ਦੱਸੋ ਕਿ ਪੰਜਾਬ ਨੂੰ ਆਪਦੀ ਪੰਜਾਬੀਅਤ ਨਹੀਂ ਚਾਹੀਦੀ? ਅਸੀਂ ਕਾਹਦੇ ਤੇ ਬਣੇ ਆ? ਪੰਜਾਬੀ ਸੂਬਾ। ਐਡਾ ਪੰਜਾਬ ਸੀ, ਐਡਾ ਕਿਉਂ ਕਰਾਇਆ? ਕਿ ਉਹ ਖਿੱਤਾ ਲਓ ਜਿੱਥੇ ਸਾਡਾ ਬੋਲਬਾਲਾ ਹੋਵੇ, ਸਾਡੀ ਕੌਮ ਦਾ, ਸਾਡੇ ਪੰਜਾਬੀਆਂ ਦਾ। ਤੇ ਜੇ ਹੁਣ ਇਹਦੀ ਡੈਮੋਗ੍ਰਾਫੀ ਚੇਂਜ ਹੋ ਜਾਊਗੀ, ਜੇ ਨੈਚੁਰਲ ਫੀਨੋਮਨਾ ਹੈ, ਤਾਂ ਉਹ ਪੰਜਾਬੀ ਸੂਬਾ ਲੈਣਾ ਬੇਵਕੂਫੀ ਸੀ।
ਇਹ ਨੈਚੁਰਲ ਫੀਨੋਮੀਨਾ ਸੀਗਾ ਜਿਵੇਂ ਤੁਸੀਂ ਜ਼ਿਕਰ ਕੀਤਾ, ਹੱਲੇ ਵੀ ਤਜਾਰਤ ਹੁੰਦੀ ਹੈ, ਲੋਕ ਜਾਂਦੇ ਆ ਆਉਂਦੇ ਆ, ਪਰ ਹੁਣ ਸਪੀਡ ਕਹਿੰਦੇ ਬਹੁਤ ਤੇਜ਼ ਹੋ ਗਈ। ਇੱਧਰੋਂ ਜਾਣ ਦੀ ਵੀ ਸਪੀਡ ਬੜੀ ਤੇਜ਼ ਹੋ ਗਈ, ਪੰਜਾਬੀ ਵਿਦੇਸ਼ਾਂ ਵੱਲ ਵੀ ਬੜੀ ਤੇਜ਼ੀ ਨਾਲ ਜਾ ਰਹੇ ਆ ਤੇ ਦੂਸਰੀਆਂ ਸਟੇਟਾਂ ਦੇ ਲੋਕ ਬੜੀ ਤੇਜ਼ੀ ਨਾਲ ਆ ਰਹੇ ਆ। ਅਸੀਂ ਅੱਜ ਚੰਡੀਗੜ੍ਹ ਦੀ ਆਲੇ ਦੀ ਦੁਆਲੇ ਦੀ ਬੈਟਰ ਜਿੰਨੀ ਬੈਲਟ ਦੇਖ ਲਈਏ ਤਾਂ ਵੱਡੇ ਪੱਧਰ ਤੇ ਬਦਲਾਅ ਹੋ ਚੁੱਕਾ ਹੈਗਾ ਆਲਰੇਡੀ ਤੇ ਨਜ਼ਰ
ਲੋਕ ਨਾ, ਜਿਵੇਂ ਰਾਜਸਥਾਨ ਨੇ ਐਡਾ ਸਖਤ ਕਾਨੂੰਨ ਕਿਉਂ ਬਣਾਇਆ ਸੀ?
ਵਜ੍ਹਾ ਦੱਸਦਾ ਤੁਹਾਨੂੰ, ਕਿਉਂਕਿ ਗੰਗਾਨਗਰ ਤੋਂ ਲੈ ਕੇ ਬੀਕਾਨੇਰ ਤੱਕ ਸਾਡੇ ਪੰਜਾਬੀ ਜਾ ਕੇ ਉੱਥੇ ਜ਼ਮੀਨਾਂ ਬਾਏ ਕਰ ਰਹੇ ਸੀ, ਸਸਤੀਆਂ ਮਿਲ ਰਹੀਆਂ ਸੀ, ਇੱਧਰ ਮਹਿੰਗੀਆਂ ਸੀ, ਤਾਂ ਵੇਚ ਕੇ ਉਧਰ 4-4 ਗੁਣਾ ਜ਼ਮੀਨ ਲੈ ਰਹੇ ਸੀ। ਰਾਜਸਥਾਨ ਨੇ ਜਦੋਂ ਵੇਖਿਆ ਕਿ ਸਾਡੀ ਲੈਂਡ ਤਾਂ ਹੀ ਖਰੀਦ, ਜਦ ਕਿ ਰਾਜਸਥਾਨ ਆਪਣੇ ਦੇਸ਼ 'ਚ ਖੇਤਰਫਲ ਦੇ ਹਿਸਾਬ ਨਾਲ ਸਭ ਤੋਂ ਵੱਡਿਆਂ 'ਚ ਆਉਂਦਾ ਹੈ, ਬਾਵਜੂਦ ਉਸ ਦੇ ਉਹਨਾਂ ਨੇ ਉਹ ਰੂਲ ਬਣਾ ਲਿਆ 66 60 ਦੇ ਵਿੱਚ।
ਅੱਜ ਤੋਂ ਕਿੰਨੇ ਸਮਾਂ ਪਹਿਲਾਂ?
ਕਿੰਨਾ ਸਮਾਂ ਪਹਿਲਾਂ। ਸਾਡਿਆਂ ਨੂੰ ਅਕਲ ਨਹੀਂ ਆਈ, ਸਾਡਿਆਂ ਨੂੰ ਅਕਲ ਹੀ ਨਹੀਂ ਆਈ। 72 ਚ ਆ, 66 ਚ ਕਿ ਕਦੋਂ ਹਿਮਾਚਲ ਬਣਦਾ ਹੈ ਤੇ 72 ਚ ਉਹਨਾਂ ਨੇ ਕਾਨੂੰਨ ਬਣਾ ਲਿਆ। ਕਿੰਨਾ ਫਰਕ ਹੈ। ਆ ਕਰਨਾਟਕਾ ਨੇ ਬਣਾ ਲਿਆ, ਤਾਮਿਲਨਾਡੂ ਨੇ ਬਣਾ ਲਿਆ, ਉੱਤਰਾਖੰਡ ਨੇ ਬਣਾ ਲਿਆ, ਈਸਟਰਨ ਸਟੇਟਾਂ 'ਚ ਬਣ ਗਏ, ਸਾਨੂੰ ਅਕਲ ਨਹੀਂ ਆ ਰਹੀ।
ਸੱਤਾ ਤੋਂ ਬਾਹਰ ਜਦੋਂ ਹੁੰਦਾ ਵਿਅਕਤੀ, ਉਦੋਂ ਬੜੀਆਂ ਵੱਡੀਆਂ ਵੱਡੀਆਂ ਚਰਚਾਵਾਂ ਚੱਲਦੀਆਂ। ਜਿਵੇਂ ਆਪਾਂ ਜ਼ਿਕਰ ਪਹਿਲਾਂ ਵੀ ਕਰਦੇ ਰਹੇ ਹਾਂ ਕਿ ਉਦੋਂ ਕਹਿੰਦੇ ਕਿ ਹੁਸੈਨੀ ਵਾਲਾ ਬਾਰਡਰ ਵੀ ਖੁੱਲ੍ਹਣਾ ਚਾਹੀਦਾ ਸੀਗਾ, ਅਟਾਰੀ ਬਾਰਡਰ ਵੀ ਖੁੱਲ੍ਹਣਾ ਚਾਹੀਦਾ ਸੀਗਾ। ਪੰਜਾਬ ਦੇ ਖਿੱਤਿਆਂ ਦੀ ਗੱਲ, ਪੰਜਾਬ ਦੇ ਹੱਕਾਂ ਦੀ ਗੱਲ, ਹਕੂਕਾਂ ਦੀ ਗੱਲ, ਪੰਜਾਬ ਦੇ ਪਾਣੀਆਂ ਦੀ ਗੱਲ। ਜਦੋਂ ਬੰਦਾ ਸੱਤਾ 'ਚ ਬਹਿ ਜਾਂਦਾ, ਤੁਹਾਡਾ ਤਾਂ ਸਾਥੀ ਰਿਹਾ ਭਗਵੰਤ ਮਾਨ, ਜਿਹੜੇ ਇਸ ਵੇਲੇ ਸਾਡੇ ਸੀਐਮ ਨੇ, ਤਾਂ ਕੀ ਉਸ ਵੇਲੇ ਗੱਲਾਂ ਕੁਝ ਹੋਰ ਸੀਗੀਆਂ, ਅੱਜ ਗੱਲਾਂ ਹੋਰ ਕਿਉਂ ਹੋ ਗਈਆਂ?
ਉਹਦਾ ਨਾ ਮਸਲਾ ਹੈ, ਮਤਲਬ ਸਾਥੀ ਤਾਂ ਨਹੀਂ ਸੀ ਇੰਨਾ ਪੋਲੀਟੀਕਲੀ ਉਹ, ਮੈਂ ਤਾਂ ਬੰਬੇ ਹੁੰਦਾ ਸੀ, ਮਿਲਦਾ ਜ਼ਰੂਰ ਹੁੰਦਾ ਸੀਗਾ, ਇੱਥੇ ਵੀ ਮਿਲਿਆ, ਈਵਨ ਮੁੱਖ ਮੰਤਰੀ ਬਣਨ ਤੋਂ ਬਾਅਦ ਘਰੇ ਵੀ ਆਇਆ ਤੇ ਮੈਂ ਤੇ ਲੱਖਾ ਵੀ ਉਹਨੂੰ ਜਾ ਕੇ ਮਿਲੇ ਸੀ। ਔਰ ਮੈਨੂੰ ਉਦੋਂ ਮਿਲ ਕੇ ਮੈਂ ਬਾਹਰ ਤਾਰੀਫ ਵੀ ਕੀਤੀ ਸੀ ਕਿ ਯਾਰ ਇੱਕ ਮੁੱਖ ਮੰਤਰੀ ਹੈ ਜਿਹਨੂੰ ਪੰਜਾਬ ਦੇ ਮਸਲੇ ਕੋਈ ਕੰਨ 'ਚ ਨਹੀਂ ਦੱਸ ਰਿਹਾ ਕਿ ਉਹਨੂੰ ਪਤਾ ਨਹੀਂ। ਔਰ ਇਸ ਪਾਣੀ ਕਾਲੇ ਬਾਣੇ ਬਾਰੇ ਵੀ ਤਾਂ ਬੋਲਦੇ ਰਹੇ ਆ। ਮੈਂ ਤਾਂ ਕਈਆਂ ਨੂੰ ਕਿਹਾ, ਮੈਂ ਕਿਹਾ ਸਾਡੀ ਗੱਲ ਛੱਡੋ, ਜੋ ਮੁੱਖ ਮੰਤਰੀ ਕਹਿੰਦਾ ਰਿਹਾ ਉਹੀ ਕਰ ਦਿਓ, ਜੋ ਸਪੀਕਰ ਕਹਿੰਦਾ ਰਿਹਾ ਉਹੀ ਕਰ ਦਿਓ।
ਉਹੀ ਲਾਗੂ ਕਰਵਾ ਦਿਓ,
ਪ੍ਰੋਬਲਮ ਕੀ ਹੁੰਦੀ ਹੈ ਨਾ, ਪਹਿਲਾਂ ਸ਼ਾਇਦ ਬੋਲਦੇ ਨੇ ਇਹਨਾਂ ਨੂੰ ਵੋਟ ਚਾਹੀਦੀ ਹੁੰਦੀ ਹੈ, ਬਾਅਦ ਚ ਨਹੀਂ ਬੋਲਦੇ ਹੁੰਦੇ ਇਹਨਾਂ ਨੂੰ ਨੋਟ ਚਾਹੀਦੇ ਹੁੰਦੇ।
ਇਹ ਇੱਕ ਬੜੀ ਤੁਸੀਂ ਵੀ ਸ਼ਾਇਦ ਚੀਜ਼ ਗੌਰ ਕੀਤੀ ਹੋਊਗੀ ਉਸ ਵਾਲੇ ਪਾਸੇ ਕਿ ਮੁੱਖ ਮੰਤਰੀ ਜਦੋਂ ਬਣਦਾ ਉਹਨੇ ਪੰਜਾਬ ਦੇ ਮਸਲੇ ਹੱਲ ਕਰਾਉਣੇ ਹੁੰਦੇ ਆ, ਪਰ ਕੀ ਉਹਦੇ ਆਲੇ ਦੁਆਲੇ ਮਾਹੌਲ ਹੀ ਨਹੀਂ ਇਦਾਂ ਦਾ ਸਿਰਜ ਦਿੱਤਾ ਜਾਂਦਾ ਕਿ ਉਹਨੂੰ ਆਪਣੀ ਕੁਰਸੀ ਦੇ ਲਾਲੇ ਪੈ ਜਾਂਦੇ ਵੀ ਕੁਰਸੀ ਸੰਭਾਲ ਲਵਾਂ ਪਹਿਲਾਂ, ਬਾਕੀ ਗੱਲਾਂ ਬਾਅਦ ਚ। ਮੁੱਖ ਮੰਤਰੀ ਭਗਵੰਤ ਮਾਨ ਦੀ ਲੱਗਦਾ ਸਥਿਤੀ ਇਸ ਵੇਲੇ ਇਹ ਹੈਗੀ ਹੈ ਕਿ ਕੁਰਸੀ ਸੰਭਾਲਣ ਤੇ ਜ਼ਿਆਦਾ ਜ਼ੋਰ ਦਿੱਤਾ ਹੋਇਆ ਨਾ।
ਸਾਡੇ ਲੋਕ ਨਾ ਲਾਲਚੀ ਹੋ ਜਾਂਦੇ ਨੇ। ਪਹਿਲਾਂ ਵਾਲੇ ਲੈ ਲਓ, ਉਦੋਂ ਪਹਿਲਾਂ ਵਾਲੇ ਲੈ ਲਓ ਜਾਂ ਉਦੋਂ ਪਹਿਲਾਂ ਵਾਲੇ ਲੈ ਲਓ, ਇਹ ਪਹਿਲਾਂ ਤਾਂ ਕਰਪਸ਼ਨਾਂ ਕਰਦੇ ਨੇ, ਫਿਰ ਇਹਨਾਂ ਦੇ ਪਿੱਛੇ ਜਦੋਂ ਚਲੋ ਈਡੀ ਤਾਂ ਬਾਅਦ ਚ ਆਈ, ਇਨਕਮ ਟੈਕਸ ਜਾਂ ਹੋਰ ਜਿੰਨੀਆਂ ਵੀ ਸੰਸਥਾਵਾਂ ਨੇ ਉਹ ਇਹਨਾਂ ਦੇ ਮਗਰ ਆ ਜਾਂਦੀਆਂ ਨੇ। ਸੈਂਟਰ ਵਾਲਿਆਂ ਨੇ ਇੱਕ ਬੜਾ ਵਧੀਆ ਤਰੀਕਾ ਸਮਝ ਲਿਆ ਕਿ ਪਹਿਲਾਂ ਇਹਨਾਂ ਨੂੰ ਕਰਪਸ਼ਨ ਕਰਨ ਦਿਓ, ਫਿਰ ਇਹਨਾਂ ਤੇ ਉਹ ਲਾ ਦਿਓ, ਫਿਰ ਇਹ ਆਪਦੇ ਡਰ ਦੇ ਮਾਰੇ ਕੁਝ ਨਹੀਂ ਬੋਲਦੇ, ਹੱਥ ਜੋੜ ਲੈਂਦੇ ਨੇ, ਜਾਂ ਇਹਨਾਂ ਨੇ ਆਪਦੇ ਜਿਹੜੇ ਕੁਝ ਬੰਦੇ ਹੁੰਦੇ ਸੈਂਟਰ 'ਚ ਕੋਈ ਮਿਨਿਸਟਰੀ ਲੈਣੀ ਹੁੰਦੀ ਹੈ।
ਉੱਪਰੋਂ
ਤੁਸੀਂ ਕਦੇ ਵੀ ਵੇਖੋ ਜੇ ਸਾਡੇ ਮੁੱਖ ਮੰਤਰੀਆਂ ਨੇ ਪੰਜਾਬ ਲਈ ਤਾਂ ਕੁਝ ਮੰਗਿਆ ਹੀ ਨਹੀਂ, ਜਦ ਕਿ ਚੰਦਰ ਬਾਬੂ ਨਾਇਡੂ ਉਦੋਂ ਕਨਵੀਨਰ ਸੀਗਾ ਉਹਦਾ, ਕੀ ਕਹਿੰਦੇ ਹੁੰਦੇ ਸੀਗੇ ਯੂਪੀਏ ਨਾ, ਹਾਂ, ਤੇ ਉਹਨੇ ਨਹੀਂ ਇਹਦੇ 'ਚ ਸੀ ਵਾਜਪਾਈ ਵਾਲੇ 'ਚ ਐਨਡੀਏ 'ਚ ਉਹਨੇ ਆਪਦੇ ਮਿਨਿਸਟਰ ਨਹੀਂ ਬਣਾਏ ਸੀ, ਬਲਕਿ ਤਾਮਿਲਨਾਡੂ ਲਈ ਉਦੋਂ, ਸੌਰੀ ਆਂਧਰਾ ਲਈ ਉਦੋਂ ਬੜਾ ਪੈਕੇਜ ਮੰਗ ਲਿਆ ਸੀ, Special status.
ਸਪੈਸ਼ਲ ਸਟੇਟਸ ਮੰਗ ਲਿਆ ਸੀਗਾ।
ਸਾਡੇ ਜਾ ਕੇ ਆਂਹਦੇ ਨੇ ਬਸ ਆ ਮੰਤਰੀ ਇੱਕ ਬਣਾ ਦਿਓ, ਬਾਕੀ ਸਾਨੂੰ ਕੁਝ ਨਹੀਂ ਚਾਹੀਦਾ। ਆਹ ਪ੍ਰੋਬਲਮ ਹੈ ਸਾਡੇ। ਕੀ ਹੋ ਰਿਹਾ ਹੈ, ਸਾਡੇ ਪੰਜਾਬ ਲਈ ਸਿੰਸੀਅਰ ਹੀ ਨਹੀਂ ਗੇ। ਸਾਡੇ ਪੰਜਾਬ ਉਹਨਾਂ ਦੇ ਦਿਲ 'ਚ ਧੜਕਦਾ ਹੀ ਨਹੀਂਗਾ। ਜੇ ਧੜਕਦਾ ਹੁੰਦਾ ਤਾਂ ਇਸ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਹੁੰਦੀ, ਇਸ ਪੰਜਾਬੀਅਤ ਨੂੰ ਬਚਾਉਣ ਦੀ ਕੋਸ਼ਿਸ਼ ਹੁੰਦੀ, ਇੱਥੋਂ ਦੇ ਪਾਣੀ ਬਚਾਉਣ ਦੀ ਕੋਸ਼ਿਸ਼ ਹੁੰਦੀ, ਇੱਥੋਂ ਦੇ ਸਾਰੇ ਜਿਹੜੇ ਲੋਕ ਨੇ, ਕਲਚਰ ਆ, ਉਹਨੂੰ ਬਚਾਉਣ ਦੀ ਕੋਸ਼ਿਸ਼ ਹੁੰਦੀ। ਮੈਨੂੰ ਦੱਸ ਦਿਓ ਕਿਹੜਾ ਕੰਮ ਕੀਤਾ ਇਹਨਾਂ ਨੇ? ਪੰਜਾਬ ਦੀ ਲੈਂਡ ਦਾ ਤਾਂ ਆਹ ਹਾਲ ਹੈ ਕਿ ਇੱਥੇ ਸ਼ਹਿਰਾਂ ਚ ਆਂਦੇ ਜਿਹਨੇ ਝੁੰਪੜਪੱਟੀ ਬਣਾਈ ਆ, 2020 ਚ ਲੈ ਕੇ ਆਏ ਸੀ ਕਾਨੂੰਨ, ਐਕਟ ਬਣਾਇਆ ਇਹਨਾਂ ਨੇ, ਕਾਂਗਰਸ ਸਰਕਾਰ ਨੇ, ਅਮਰਿੰਦਰ ਸਿੰਘ ਨੇ। ਆਂਦੀ ਜਿਹੜੀ ਸਰਕਾਰ ਹੈ ਨਾ, ਆਹ ਜਿਹੜਾ ਜਗ੍ਹਾ ਹੈ ਨਾ ਸਰਕਾਰੀ, ਜਿਹਨੇ ਆ ਕੇ ਸਲਮਸ ਬਣਾ ਲਏ ਉਹਨਾਂ ਦੀ, ਤੇ ਜੇ ਉਹਨਾਂ ਨੂੰ ਉੱਥੋਂ ਉਠਾਵਾਂਗੇ ਤੇ ਉਹਦੇ ਇਵਜ ਚ ਓਨੀ ਜਗ੍ਹਾ ਹੋਰ ਕਿਤੇ ਦੇਵਾਂਗੇ।
ਅਸੀਂ ਦੇਖਦੇ ਹਾਂ ਨਾ, ਅੰਬ ਸਾਹਿਬ ਦੇ ਨੇੜੇ ਬਹਿ ਗਏ ਸੀ ਬਹੁਤ ਸਾਰੇ ਲੋਕੀ, ਤੇ ਹੁਣ ਜਿਹੜੇ ਇੱਧਰਲੇ ਪਾਸਿਓਂ ਉਹ ਘਟਨਾ ਵਾਪਰੀ ਆ, ਉਹ ਨੌਜਵਾਨ ਵਾਲੀ ਜਿਹੜਾ ਕਤਲ ਹੋਇਆ, ਉਹੀ ਬੰਦੇ ਨੇ ਸਾਰੇ ਉਧਰਲੇ ਪਾਸੇ।
ਉਹ ਇਹ ਸਰਕਾਰ ਨੇ ਬਹਾਏ ਨੇ ਕਿ ਨਹੀਂ ਇੱਥੋਂ ਉੱਠ ਜਾਓ, ਉੱਥੇ ਬਾਹ ਦਿੰਨੇ ਆ। ਮੈਨੂੰ ਦੱਸੋ ਇਹ ਐਕਟ ਦਾ ਮਤਲਬ ਕੀ ਹੈ ਕਿ ਸਰਕਾਰੀ ਜ਼ਮੀਨਾਂ ਨੱਪੋ? ਤੁਸੀਂ ਐਕਸਾਈਟ ਕਰ ਰਹੇ ਹੋ ਲੋਕਾਂ ਨੂੰ। ਅਸੀਂ ਕੀ ਕਹਿ ਰਹੇ ਹਾਂ ਕਿ ਪਹਿਲਾਂ ਤਾਂ ਉਹ ਜਿਹੜਾ ਬੈਨੀਫਿਟ ਮਿਲ ਚੁੱਕਿਆ ਉਹ ਡੋਮਿਸਾਈਲ ਹੋਣੇ ਚਾਹੀਦੇ ਨੇ, ਨਹੀਂ ਤਾਂ ਬੈਨੀਫਿਟ ਨਾ ਮਿਲੇ। ਦੂਜੀ ਗੱਲ, ਇਹਨੂੰ ਕੈਂਸਲ ਕਰੋ। ਉਸ ਤੋਂ ਬਾਅਦ ਇਹ ਕੋਈ ਕਾਨੂੰਨ ਹੈ ਕਿ ਤੁਸੀਂ ਕਹਿ ਰਹੇ ਹੋ ਸਰਕਾਰੀ ਜ਼ਮੀਨ ਨੱਪ ਲਓ ਆ ਕੇ?
ਮਾਨ ਸਾਹਿਬ, ਇੱਕ ਗੱਲ ਸਮਝਾਓ, ਇਹ ਪੰਜਾਬ ਜਿਹਨੂੰ ਲੋਕ ਵਿਦੇਸ਼ਾਂ 'ਚ ਬੈਠੇ ਹੋਏ, ਸਾਡੇ ਜਦੋਂ ਅਸੀਂ ਪੁਰਖਿਆਂ ਦੀਆਂ ਗੱਲਾਂ ਸੁਣਦੇ ਹਾਂ, ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੀ ਗੱਲ ਸੁਣਦੇ ਹਾਂ, ਉਹ ਕਹਿੰਦੇ ਕਿ ਵਿਦੇਸ਼ਾਂ 'ਚ ਬੈਠੇ ਲੋਕ ਇਸ ਗੱਲ ਦੀ ਖੁਸ਼ੀ ਮਨਾਉਂਦੇ ਸੀਗੇ ਕਿ ਪੰਜਾਬ ਦੇ ਵਿੱਚ ਨੌਕਰੀ ਲੱਗ ਗਈ ਹੈ। ਚਿੱਠੀਆਂ ਇਦਾਂ ਦੀਆਂ ਜ਼ਿਕਰ ਚੱਲਦਾ, ਅਸੀਂ ਇਤਿਹਾਸ ਦੀਆਂ ਤਸਵੀਰਾਂ ਖੰਗਾਲਣ ਦੀ ਕੋਸ਼ਿਸ਼ ਕਰਦੇ ਜਦੋਂ ਇਸ ਧਰਤੀ ਨੂੰ, ਇਸ ਧਰਤੀ ਦੇ ਡੋਮਿਸਾਈਲ ਨੂੰ ਇੰਨਾ ਈਜ਼ੀ ਕਰਤਾ ਕਿ ਹੁਣ ਇੱਥੇ ਤਾਂ ਜਿਹੜਾ ਮਰਜ਼ੀ ਆਣ ਕੇ ਰਹਿ ਲਵੇ। ਔਰ ਰਾਜਸਥਾਨ ਵਰਗੀ ਧਰਤੀ, ਉਹ ਕਹਿੰਦੇ ਵੀ ਡੋਮਿਸਾਈਲ ਲੈਣਾ ਤੇ ਤੁਹਾਨੂੰ ਹਾੜੇ ਕੱਢਣੇ ਪੈਣਗੇ, ਆਪਣੇ 10 ਸਾਲ ਦਾ ਰਿਕਾਰਡ ਦਿਖਾਓ ਪਹਿਲਾਂ, ਬਜ਼ੁਰਗਾਂ ਦਾ ਰਿਕਾਰਡ ਦਿਖਾਓ। ਪੰਜਾਬ ਦਾ ਡੋਮਿਸਾਈਲ ਇੰਨਾ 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 ਜਾਣੀ ਕਿ ਅਸੀਂ ਇੰਨੇ ਥੱਲੇ ਆ ਗਏ।
ਇੱਥੇ ਪਹਿਲਾਂ 3 ਸਾਲ ਸੀ, ਫਿਰ 5 ਸਾਲ ਸੀ, ਔਰ ਇੰਨੀਆਂ ਲੱਚਰ ਉਹਦੀਆਂ ਫਾਰਮੈਲਟੀਆਂ ਸੀ, ਜਿਹੜਾ ਮਰਜ਼ੀ ਨਕਲੀ ਲੈ ਲੈਂਦਾ ਸੀ। ਅਸੀਂ ਉਹੀ ਗੱਲ ਕੀਤੀ ਕਿ 15 ਸਾਲ ਹੋਵੇ, ਜੇ ਉਹ ਰੈਂਟ ਤੇ ਰਹਿ ਰਿਹਾ ਤਾਂ ਉਹਦਾ ਜਿਹੜਾ ਕੰਟਰੈਕਟ ਔਰ ਰਜਿਸਟਰਡ ਹੋਵੇ, ਔਰ ਉੱਥੇ ਉਹਨੂੰ ਬੰਦਿਆਂ ਵਾਂਗੂ ਰੱਖਿਆ ਜਾਵੇ, ਇੱਕ ਕਮਰੇ 'ਚ ਦੋ ਬੰਦੇ ਜਾਂ ਇੱਕ ਫੈਮਿਲੀ, ਔਰ ਕਿਚਨ ਔਰ ਬਾਥਰੂਮ ਉਹਦੇ ਨਾਲ ਨਾਲ ਨਾਲ। ਜਿਹੜੇ ਹਾਂ ਡੋਮਿਸਾਈਲ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਹੁੰਦਾ ਹੈ ਜਿਹੜਾ ਬਾਈ ਬਰਥ ਹੁੰਦਾ ਹੈ, ਇੱਕ ਬਾਈ ਚੋਇਸ ਹੁੰਦਾ ਹੈ।
ਜੀ, ਜਿਹੜਾ ਜੰਮਿਆ ਹੈਗਾ।
ਬਾਈ ਬਰਥ ਵਾਲੇ ਨੂੰ ਅਸੀਂ ਸਾਰਾ ਐਗਜ਼ੈਂਪਸ਼ਨ ਰੱਖ ਰਹੇ ਹਾਂ ਕਿਉਂਕਿ ਉਹਦੇ ਪੁਰਖੇ ਵੀ ਇੱਥੇ ਰਹਿੰਦੇ ਰਹੇ ਨੇ, ਚਾਹੇ ਇਵਨ ਓਵਰਸੀਜ਼ 'ਚ ਜੋ ਲੋਕ ਚਲੇ ਗਏ ਨੇ ਉਹ ਵੀ ਇੱਥੋਂ ਦੇ ਬਾਈ ਬਰਥ ਡੋਮਿਸਾਈਲ ਨੇ, ਜੇ ਉਹ ਵਾਪਸ ਆਉਣਾ ਚਾਹਣ ਤਾਂ।
ਉਹ ਤਾਂ ਜੰਮ ਹੀ ਗਿਆ ਇੱਥੇ, ਜਿਹੜਾ ਬੱਚਾ ਇੱਥੇ ਪੈਦਾ ਹੋ ਗਿਆ, ਵਸਨੀਕ।
ਐਂ ਬਾਕੀ ਸਟੇਟਾਂ ਵਾਲੇ ਵੀ ਜੇ ਉਹਨਾਂ ਦੇ ਦਾਦਿਆਂ ਦੀ ਜ਼ਮੀਨ ਇੱਥੇ ਜਾਂ ਹੁਣ ਵੀ ਉਹਨਾਂ ਦੇ ਨਾਂ ਤੇ ਹੈਗੀਆਂ ਤਾਂ ਉਹ ਡੋਮਿਸਾਈਲ ਨੇ।
ਆ ਸਕਦੇ।
ਜਾਂ ਜਿਹੜੇ ਬੱਚੇ ਵੀ ਬਾਹਰ ਪੜ੍ਹਦੇ ਨੇ, ਐਗਜ਼ੈਂਪਸ਼ਨ ਰੱਖੀ ਅਸੀਂ ਉਹਨਾਂ ਦੀ। ਬਟ ਨਾਲ ਨਾਲ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਯਾਰ ਜਿਹੜਾ ਬੰਦਾ ਬਾਹਰੋਂ ਆਉਂਦਾ ਬਾਈ ਚੁਆਇਸ ਹੈ, ਉਹਦੇ ਲਈ ਇਹ ਨੋਰਮਸ ਜ਼ਰੂਰੀ ਤਾਂ ਕਰੋ।
ਨੌਕਰੀ ਵਾਲੇ ਪਾਸੇ ਵੀ ਉਹੀ ਕੰਮ ਕਰੋ ਦੂਸਰੇ ਪਾਸੇ।
ਉਹ 15 ਸਾਲ ਰਵੇ ਤਾਂ ਸਹੀ, ਔਰ ਜੇ ਉਹ ਇਕੱਲਾ ਰਹਿ ਰਿਹਾ ਤਾਂ ਆਪਦੇ ਬੱਚੇ ਉਹਦੇ ਉੱਥੇ ਬੈਠੇ ਡੋਮਿਸਾਈਲ ਹੋ ਜਾਣਗੇ। ਨਹੀਂ, ਉਹ ਇੱਥੇ ਪੜ੍ਹ ਰਹੇ ਹੋਣ, ਉਹਦੇ ਡਾਕੂਮੈਂਟਸ ਵੀ ਦਿਓ।
ਇੱਥੇ ਰਿਕਾਰਡ ਹੋਵੇ।
ਜੇ ਉਹ ਵੱਡੇ ਨੇ ਤਾਂ ਉਹਨਾਂ ਦੇ ਡਾਕੂਮੈਂਟਸ ਵੀ ਦਿਓ।
ਮਾਨ ਸਾਹਿਬ, ਜਿਹੜੀ ਗੱਲਾਂ ਤੁਸੀਂ ਕਰ ਰਹੇ ਆ ਉਹ ਖੇਤਰੀ ਪਾਰਟੀ ਤੋਂ ਬਹੁਤ ਜ਼ਿਆਦਾ ਐਕਸਪੈਕਟ ਕੀਤੀਆਂ ਜਾਂਦੀਆਂ। ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ ਆ, ਪਰ ਇਸ ਵੇਲੇ ਅਕਾਲੀ ਦਲ ਦਾ ਸਾਰਾ ਜ਼ੋਰ ਇਸ ਪਾਸੇ ਲੱਗਿਆ ਹੋਇਆ ਹੈ ਕਿ ਸੁਖਬੀਰ ਸਿੰਘ ਬਾਦਲ ਬਚ ਜਾਣ, ਅਕਾਲੀ ਦਲ ਬਚ ਜਾਵੇ। ਇਹ ਖੇਤਰੀ ਪਾਰਟੀ ਦੀਆਂ ਜ਼ਿੰਮੇਵਾਰੀਆਂ ਨੇ।
ਇਹ ਸਾਰਿਆਂ ਦਾ ਮਸਲਾ ਇਹੀ ਹੈ। ਆਪ ਦੂਜੀ ਜਿਹੜੀ ਵੱਡੀ ਆਪੋਜੀਸ਼ਨ ਆ ਕਾਂਗਰਸ ਵਾਲੇ, ਉਹ ਕੀ ਕਰ ਰਹੇ ਨੇ? ਮੈਂ ਮੁੱਖ ਮੰਤਰੀ ਬਣਨਾ, ਉਹਦਾ ਮੈਂ ਬਣਨਾ, ਉਹ ਇਸੇ 'ਚ ਹੀ ਲੜੀ ਜਾਂਦੇ ਆ। ਉਹ ਸਹੁਰਾ ਨਾ ਤੁਹਾਨੂੰ ਕਿਸੇ ਮੁੱਦੇ ਦਾ ਪਤਾ, ਨਾ ਤੁਹਾਡੀ ਕੋਈ ਨੀਤੀ, ਨਾ ਤੁਹਾਡਾ ਕੋਈ ਵਿਜ਼ਨ। ਸੱਤਿਆਨਾਸ਼ ਤੁਹਾਡੀ ਪਾਰਟੀ ਨੇ ਪੰਜਾਬ ਦਾ ਪਹਿਲਾਂ ਕੀਤਾ ਆ, ਪਿਛਲੀ ਵਾਰੀ ਵੀ ਕਰਪਸ਼ਨਾਂ ਦੇ ਢੇਰ ਲਾਤੇ, ਤੇ ਤੁਸੀਂ ਮੁੱਖ ਮੰਤਰੀ ਚੂਜ਼ ਵੀ ਕਰੀ ਜਾਂਦੇ ਹੋ। ਮਤਲਬ ਪੰਜਾਬ ਦੇ ਲੋਕ ਇੰਨੇ ਗਏ ਗੁਜ਼ਰੇ ਨੇ ਕਿ ਤੁਹਾਨੂੰ ਹੀ ਚੁਣਨਗੇ। ਆਹੀ ਗੱਲ ਦੂਜਿਆਂ ਦੀ, ਤੁਸੀਂ ਕਿਹਾ ਉਹ ਤਾਂ ਖੇਤਰੀ ਪਾਰਟੀ, ਉਹਦਾ ਸਮਝੌਤਾ ਕਿਹਦੇ ਨਾਲ ਸੀ? ਕਿਹੜੀ ਚੀਜ਼ ਕੀਤੀ ਹੈ? ਕੀ ਆ ਪੰਜਾਬ ਦੇ ਵਿੱਚ ਜੋ ਕਾਨੂੰਨ ਬਣੇ ਨੇ ਗਲਾ ਘੁੱਟਣ ਵਾਲੇ ਨੌਜਵਾਨਾਂ ਨੂੰ, ਕਿਤੇ ਟਾਡਾ, ਕਿਤੇ ਯੋਪਾ, ਕਿਤੇ ਫਲਾਨਾ, ਕਿਤੇ ਇਹਦੇ ਬਾਰੇ ਗੱਲ ਕੀਤੀ ਹੈ? ਕਿਤੇ ਗੱਲ ਕੀਤੀ ਹੈ? ਕਿਤੇ ਤੁਸੀਂ ਦੂਜੀਆਂ ਗੱਲਾਂ ਜੋ ਵੀ ਫੈਡਰਲਿਜ਼ਮ ਨਾਲ ਸੰਬੰਧਿਤ ਨੇ, ਆ BBM ਦੀ ਗੱਲ ਕੀਤੀ ਹੈ, BSF ਦੀ ਗੱਲ ਕੀਤੀ ਹੈ, ਚੰਡੀਗੜ੍ਹ ਦੀ ਗੱਲ ਕੀਤੀ ਹੈ?
ਯੂਆਪਾ ਤੁਹਾਡੇ ਸਾਹਮਣੇ ਹੱਕ ਖੋਹ ਕੇ ਲੈ ਗਏ, ਸਕੱਤਰ ਲਾਤਾ ਹੁਣ ਤਾਂ ਇੱਥੇ।
ਐਜੂਕੇਸ਼ਨ ਦੀ ਪਾਲਿਸੀ ਸੈਂਟਰ ਕੋਲੇ ਚਲੀ ਗਈ, ਕਿੰਨੇ ਜੋ ਸਟੇਟ ਦੇ ਰਾਈਟ ਸੀ ਉਹ ਸੈਂਟਰ ਕੋਲੇ ਚਲੇ ਗਏ। ਕਿਤੇ ਤੁਸੀਂ ਲਾਮਬੰਦੀ ਕਰਕੇ ਸਟੇਟਾਂ ਨਾਲ ਇਹ ਗੱਲ ਕੀਤੀ ਹੈ? ਜਦੋਂ ਤੁਸੀਂ ਦੂਜੀਆਂ ਪਾਰਟੀਆਂ ਨੂੰ ਸਪੋਰਟ ਦਿੰਦੇ ਹੋ, ਤੁਸੀਂ ਕਿਤੇ ਇਲੈਕਸ਼ਨਾਂ ਵੇਲੇ ਕਹਿ ਲਏ ਵੀ ਜੇ ਬਣੂਗੇ ਤਾਂ ਮੰਨੂਗੇ?
ਮਾਨ ਸਾਹਿਬ, ਕੁਝ ਨਾਮ ਲੈਣੇ ਨੇ, ਮੈਨੂੰ ਥੋੜਾ ਜਿਹਾ ਦੱਸਿਓ, ਆਸ ਹੈਗੀ ਉਹਨਾਂ ਨਾਮਾਂ ਤੋਂ? ਪੰਜਾਬ ਦੇ ਮੁੱਖ ਮੰਤਰੀ ਤੋਂ ਕੋਈ ਆਸ ਹੈਗੀ ਤੁਹਾਨੂੰ ਇਸ ਵੇਲੇ?
ਹੁਣ ਤੱਕ ਕਿਉਂ ਨਹੀਂ ਕੀਤਾ? ਜੇ ਆਸ ਸੀ ਤਾਂ ਆਸ ਨਾਲ ਹੀ ਲੋਕਾਂ ਨੇ 92 ਜਿਤਾਏ। ਇਹਦੇ ਨਾਂ ਨੂੰ ਵੋਟ ਪਈ ਸੀ, ਸਾਡੇ ਚੀਫ ਮਿਨਿਸਟਰ ਦੇ ਨਾਂ ਨੂੰ, ਸਰਦਾਰ ਭਗਵੰਤ ਸਿੰਘ ਮਾਨ ਨੂੰ, ਇਹਨੂੰ ਵੋਟ ਪਈ ਸੀ। ਮੈਨੂੰ ਤਾਂ ਯਾਦ ਆ ਉਦੋਂ ਇਲੈਕਸ਼ਨ ਇੱਥੇ ਹੀ ਸੀ ਆਪਾਂ, ਇਹਨੂੰ ਵੋਟ ਪਈ ਸੀ। And when I meet him, I just request and tell him ਕਿ ਭਾਈ ਸਾਹਿਬ, ਜੇ ਇਹ ਤੁਹਾਨੂੰ ਬਣਾਉਣਾ ਨਹੀਂ ਚਾਹੁੰਦੇ ਸੀ, ਤੁਹਾਨੂੰ ਕਿਉਂ ਬਣਾਇਆ ਹੈ? ਕਿਉਂਕਿ ਤੁਸੀਂ ਮਜਬੂਰੀ ਬਣ ਗਏ ਹੋ, ਲੋਕ ਤੁਹਾਨੂੰ ਚਾਹੁੰਦੇ ਨੇ।
ਦੂਜਿਆਂ ਦੀ ਨਾਰਾਜ਼ਗੀ ਹੈ,
ਨਾਰਾਜ਼ਗੀ ਹੈ ਤੁਹਾਨੂੰ, ਇਸ ਲਈ ਮਜਬੂਰੀ ਵਸ ਬਣਾਉਣਾ ਪਿਆ ਇਹਨਾਂ ਨੂੰ ਮੁੱਖ ਮੰਤਰੀ, ਤੁਹਾਡੀ ਪਾਰਟੀ ਨੂੰ। ਇਹ ਤੁਹਾਨੂੰ ਇਹ ਲੋਕਾਂ ਕਰਕੇ ਬਣਾਇਆ। ਤੇ ਮੈਂ ਤੁਹਾਨੂੰ ਦੱਸ ਦਿਆਂ, ਤੁਸੀਂ ਲੋਕਾਂ ਤੁਹਾਡੇ ਨਾਲ ਖੜੇ, ਤੁਸੀਂ ਲੋਕਾਂ ਨਾਲ ਖੜਦੇ ਹੋ ਜੇ, ਤੁਹਾਨੂੰ ਕੋਈ ਨਹੀਂ ਲਾਹ ਸਕੂਗਾ। ਤੇ ਜੇ ਲੋਕਾਂ ਨਾਲ ਨਾ ਖੜੇ, ਲੋਕ ਤੁਹਾਡੇ ਨਾਲ ਨਾ ਰਹੇ, ਤੁਹਾਨੂੰ ਕੋਈ ਬਚਾ ਨਹੀਂ ਸਕੂਗਾ। ਪਰ ਪਤਾ ਨਹੀਂ ਗੱਲ ਕਿਉਂ ਨਹੀਂ ਮੰਨੀ।
ਹੁਣ ਥੋੜਾ ਇੱਕ ਨਾਮ, ਕਿਉਂਕਿ ਤੁਸੀਂ ਥੋੜਾ ਜਿਹਾ ਜ਼ਿਕਰ ਵੀ ਕੀਤਾ ਸਪੀਕਰ ਸਾਹਿਬ ਦਾ, ਕੁਲਤਾਰ ਸਿੰਘ ਸੰਧਵਾਂ ਤੋਂ ਲੱਗਦਾ ਕੋਈ ਉਮੀਦ ਹੈਗੀ?
ਦੇਖੋ, ਤੁਸੀਂ ਕੰਮਾਂ ਤੋਂ ਉਮੀਦ ਕਰਦੇ ਹੋ। ਐਜ਼ ਏ ਪਰਸਨ ਤਾਂ ਇਹ ਮੇਰੇ ਨਾਲ ਸਾਰੇ ਬਹੁਤ ਚੰਗੇ ਨੇ, ਭਰਾ ਵਾਂਗੂ ਨੇ, ਪਹਿਲਾਂ ਮਿਲਦੇ ਰਹੇ ਹਾਂ ਜਦੋਂ, ਹੁਣ ਵੀ ਸਪੀਕਰ ਸਾਹਿਬ ਤਾਂ ਉੱਥੇ ਖਨੌਰੀ ਮਿਲੇ ਸੀ ਇੱਕ ਦਿਨ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਰਹੇ ਹੋ, ਦੇਖੋ ਬੰਦਾ ਪਰਖਿਆ ਕਦੋਂ ਜਾਂਦਾ ਹੈ? ਕਹਿਣ ਤੋਂ ਤੇ ਕਰਨ ਤੋਂ।
ਬੋਲ ਬੋਲ ਪਗਾਵੇ।
ਕਰਨੀ ਤੇ ਕਥਨੀ ਦਾ ਗੱਲ ਹੈ ਨਾ।
ਇਹ ਲਿਖਣ ਵਾਲਾ ਕੰਮ ਤਾਂ ਹੁਣ ਆਇਆ, ਅੱਗੇ ਤਾਂ ਬੋਲ ਤੇ ਚੱਲਦਾ ਸੀ ਕੰਮ ਤਾਂ।
ਪਹਿਲਾਂ ਤਾਂ ਬੋਲਣਾ ਚੱਲ, ਹੁਣ ਤੁਸੀਂ ਉਹ ਜੋ ਕਿਹਾ ਉਹ ਕਰ ਰਹੇ ਹੋ ਜਾਂ ਨਹੀਂ? ਤੁਹਾਨੂੰ ਪਾਵਰ ਮਿਲ ਗਈ ਹੈ, ਕਿਉਂ ਨਹੀਂ ਕਰ ਰਹੇ? ਤੇ ਫਿਰ ਅਸੀਂ ਕੀ ਸਮਝੀਏ ਇਹਦਾ ਮਤਲਬ? ਜਦੋਂ ਉਹ ਸੈਸ਼ਨ ਹੋਵੇ, ਉਹਦੇ ਚ ਕਾਲੇ ਪਾਣੀ ਦੀ ਬਹਿਸ ਕਰਾ ਦਿਓ ਜੇ।
ਕਰਵਾ ਦਿਓ, ਬਿਲਕੁਲ।
ਅਸੀਂ ਨਹੀਂ ਆਂਦੇ ਸੈਸ਼ਨ ਅੱਡ ਬਣਾਓ, ਐਲੋਕੇਟ ਕਰ ਦਿਓ ਜੇ ਸਮਾਂ ਦਿਆ।
ਇਹਨਾਂ ਦੇ ਹਾਂ ਜੀ,
ਆਂਦੇ ਵਾਅਦਾ ਰਿਹਾ, ਆਂਦੇ ਵਾਅਦਾ ਰਿਹਾ, ਇਹ ਕਰ ਦੂੰਗਾ।
ਔਰ ਪ੍ਰਾਈਵੇਟ ਬਿੱਲ ਕੋਈ ਲੈ ਕੇ ਆਊਗਾ, ਅਸੀਂ ਕਰ ਦਿਆਂਗੇ।
ਜੀ।
ਇਹ ਆਲੀ ਸਾਹਿਬ ਲੈ ਕੇ ਆਏ, ਜਾਖੜ ਸਾਹਿਬ ਸੀਗੇ ਇੱਕ ਅਬੋਹਰ ਵਾਲੇ, ਉਹ ਵੀ ਲੈ ਕੇ ਆਏ।
ਹਾਂ ਹਾਂ
ਇਹਨਾਂ ਨੇ ਪਤਾ ਕੀ ਆਂਦੇ, ਨਹੀਂ ਨਹੀਂ ਨਹੀਂ, ਇਹਦੀ ਲੋੜ ਨਹੀਂ ਗੀ।
ਸੁਨੀਲ ਜਾਖੜ ਤਾਂ ਹੈ ਨਹੀਂ ਇਸ ਵਕਤ ਵਿਧਾਨ ਸਭਾ 'ਚ, ਉਹਨਾਂ ਦੇ ਹੂੰ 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 ਹੂੰ
ਨਹੀਂ ਆਂਦੇ, ਹਾਂ ਦੂਜੇ ਕਿਹੜੇ ਸੀ ਲੈ ਕੇ, ਦੋ ਬੰਦੇ ਲੈ ਕੇ ਆਏ ਸੀ, ਇੱਕ ਆਲੀ ਸਾਹਿਬ, ਇੱਕ ਕੋਈ ਹੋਰ। ਨਹੀਂ ਨਹੀਂ, ਸੁਨੀਲ ਜਾਖੜ ਨਹੀਂ, ਉਹਨਾਂ ਦੇ ਜਿਹੜੇ ਭਤੀਜੇ ਨੇ ਉਹ ਲੈ ਕੇ ਆਏ ਸੀ।
ਭਤੀਜਾ ਜਾਖੜ, ਸੰਦੀਪ ਜਾਖੜ।
ਹਾਂ, ਆਂਦੇ ਨਾ ਨਾ ਨਾ, ਇਹਦੀ ਲੋੜ ਨਹੀਂ, ਬਹਿਸ ਨਹੀਂ ਕਰਾਉਣੀ ਗੀ, ਬਹਿਸ ਨਹੀਂ ਕਰਾਉਣੀ।
ਹੂੰ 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 ਹੂੰ
ਤੁਸੀਂ ਆਲਰੇਡੀ ਤੁਹਾਡੀ ਵਿਧਾਨ ਸਭਾ ਦੀ ਕਮੇਟੀ ਬਣਾਈ ਆ, ਉਹ ਚ ਬੋਲੋ, ਜਿਹੜੀ ਕਿ ਆਪ ਹੀ ਇਹਨਾਂ ਦੇ ਲੋਕ ਆਂਦੇ ਨੇ ਕਿ ਉਹ ਸਮੋਸੇ ਖਾਣ ਵਾਲੀ ਔਰ ਚਾਹ ਪੀਣ ਵਾਲੀ ਕਮੇਟੀ ਹੈ।
ਚਰਚਾ ਕਰਕੇ ਨਿਕਲ ਜਾਂਦੇ। ਹੂੰ
ਗੱਲ ਹੀ ਨਹੀਂ ਕਰਦੇ, ਚਰਚਾ ਵੀ ਨਹੀਂ ਕਰਦੇ, ਖਾਲੀ ਸਮੋਸੇ ਪੀਂਦੇ, ਚਾਹ ਪੀਂਦੇ, ਗੱਲਾਂ ਕਰਦੇ, ਭੱਜ ਜਾਂਦੇ ਆ।
ਇੱਕ ਸੁਖਬੀਰ ਸਿੰਘ ਬਾਦਲ ਦਾ ਬਾਰ-ਬਾਰ ਜ਼ਿਕਰ ਆ ਰਿਹਾ, ਸੁਖਬੀਰ ਸਿੰਘ ਬਾਦਲ ਤੋਂ ਕੋਈ ਆਸ ਹੈਗੀ? ਕਿਉਂਕਿ ਅਕਾਲੀ ਦਲ ਲਗਾਤਾਰ ਕਹਿ ਰਿਹਾ, ਕਹਿੰਦੇ ਕਿ ਪੰਜਾਬ ਦਾ ਰਾਖਾ ਤਾਂ ਇੱਕੋ ਹੀ ਹੈ ਸੁਖਬੀਰ ਸਿੰਘ ਬਾਦਲ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੀ ਉਹ ਕਰ ਰਹੇ।
ਪਤਾ ਕੀ ਹੈ, ਤੁਸੀਂ ਇਹ ਗੱਲ ਉਹਨਾਂ ਲੋਕਾਂ ਬਾਰੇ ਤਾਂ ਪੁੱਛ ਸਕਦੇ ਆ ਮੈਥੋਂ ਜਿਹੜੇ ਪਹਿਲਾਂ ਨਹੀਂ ਬਣੇ, ਜਿਹੜੇ ਬਣੇ ਨੇ ਉਹਨਾਂ ਦੇ ਕੰਮ ਤਾਂ ਲੋਕਾਂ ਦੇ ਸਾਹਮਣੇ ਨੇ।
ਹੂੰ ਹੂੰ ਵੀ ਲੋਕਾਂ ਨੇ ਤਾਂ ਹੀ ਰਿਜੈਕਟ ਕੀਤਾ ਤੁਹਾਡੇ ਹਿਸਾਬ ਨਾਲ।
ਮੈਂ ਤੁਹਾਨੂੰ ਇਹ ਕਹਿ ਰਿਹਾ ਜਿੰਨਾ ਉਹ ਤਾਂ ਲੋਕਾਂ ਦੀ ਡੋਮੇਨ 'ਚ ਹੈ ਗੱਲ ਸਾਰੀ ਦੀ ਸਾਰੀ ਕਿ ਭਾਈ 10 ਸਾਲ ਰਹੇ ਨੇ, ਆ 5 ਸਾਲ ਰਹੇ ਨੇ, ਆ 10 ਸਾਲ ਰਹੇ ਨੇ, ਆ 5 ਸਾਲ ਰਹੇ ਨੇ, ਆ 2.5 ਸਾਲ ਰਹੇ ਨੇ। ਜਿਹੜੇ ਬਣ ਚੁੱਕੇ ਨੇ ਉਹਨਾਂ ਬਾਰੇ ਤਾਂ ਗੱਲ ਹੀ ਬੇਮਾਨੀ ਹੈ ਕਹਿਣੀ, ਕਿਉਂਕਿ ਉਹ ਲੋਕ ਫੈਸਲਾ।
ਹੂੰ
ਹਾਂ, ਜਿਹੜੇ ਨਹੀਂ ਬਣੇ ਉਹਨਾਂ ਬਾਰੇ ਰਾਏ ਆਪਾਂ ਜ਼ਰੂਰ ਦੇ ਸਕਦੇ ਹਾਂ।
ਇੱਕ ਇੱਕ ਨਵਾਂ ਅਕਾਲੀ ਦਲ ਸਿਰਜਣ ਦੀਆਂ ਚਰਚਾਵਾਂ, ਅੰਮ੍ਰਿਤਪਾਲ ਐਮਪੀ ਜਿਹੜੇ ਨੇ ਉਹਨਾਂ ਦੇ ਫਾਦਰ ਸਾਹਿਬ ਨੇ ਜ਼ਿਕਰ ਕੀਤਾ ਹੋਇਆ, ਮਾਘੀ ਮੇਲੇ ਤੇ ਅਨਾਉਂਸ ਕਰਨੀ ਉਹਨਾਂ ਨੇ ਨਵੀਂ ਪਾਰਟੀ, ਨਵਾਂ ਅਕਾਲੀ ਦਲ। ਉਸ ਨਵੇਂ ਅਕਾਲੀ ਦਲ ਤੋਂ ਕੋਈ ਆਸ?
ਦੇਖੋ, ਇੱਕ ਤਾਂ ਨਵੇਂ ਬੰਦੇ ਤੋਂ ਹਮੇਸ਼ਾ ਹੀ ਆਸ ਹੁੰਦੀ ਹੈ ਕਿ ਕੁਝ ਕਰਨਗੇ, ਪਰ ਮੈਂ ਇੱਕ ਗੱਲ ਆਹਨਾ ਹੁੰਦਾ, ਜਦੋਂ ਪਿਛਲੇ ਇਲੈਕਸ਼ਨ ਤੋਂ ਪਹਿਲਾਂ ਕਿਸਾਨ ਆਏ ਸੀ ਮੇਰੇ ਕੋਲ ਕਿ ਅਸੀਂ ਇੱਕ ਪਾਰਟੀ ਬਣਾਉਣੀ ਹੈ, ਔਰ ਉਹਨਾਂ 'ਚ ਰਾਜੇਵਾਲ ਵਰਗੇ ਸਮਝਦਾਰ ਲੋਕ ਵੀ ਸੀ।
ਹੂੰ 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 ਜੀ।
ਮੈਂ ਸਿਰਫ ਇੱਕ ਗੱਲ ਕਹੀ ਸੀ ਕਿ ਤੁਸੀਂ ਪਾਰਟੀ ਕਿਉਂ ਬਣਾਉਣੀ ਹੈ?
ਹੂੰ
ਹਾਂ ਜੀ, ਬਸ ਪਾਰਟੀ ਬਣਾਉਣੀ ਹੈ।
ਹੂੰ ਕੁੱਕਾ ਜੀ, ਰੀਜ਼ਨ ਤਾਂ ਹੋਣਾ ਚਾਹੀਦਾ।
ਜਿਹੜੇ ਬੰਦੇ ਆਏ ਸੀ, ਮੈਂ ਕਿਹਾ ਕਿਉਂ ਬਣਾਉਣੀ ਹੈ? ਪੁਰਾਣੀਆਂ ਪਾਰਟੀਆਂ ਉਹ ਕੀ ਨਹੀਂ ਕਰ ਪਾ ਰਹੀਆਂ ਜਿਹੜਾ ਤੁਸੀਂ ਕਰੋਗੇ?
ਹੂੰ ਬਿਨਾਂ ਵਿਜ਼ਨ ਤੋਂ ਕਿੱਦਾਂ?
ਆਂਦੇ ਆਹ ਕੰਮ।
ਹੂੰ
ਮੈਂ ਕਿਹਾ ਕਿੱਥੇ ਲਿਖਿਆ ਉਹ ਵਿਜ਼ਨ?
ਹੂੰ ਦੱਸੋ।
ਆਂਦੇ ਤੁਹਾਡੇ ਵਾਲਾ ਹੀ ਲੈ ਲਾਂਗੇ, ਜੁੜਦਾ ਪੰਜਾਬ ਵਾਲਾ। ਮੈਂ ਕਿਹਾ ਇਹ this is wrong.
ਹੂੰ ਹੂੰ
ਤੁਸੀਂ, ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਨੂੰ, ਉਦੋਂ ਭਗਵੰਤ ਮਾਨ ਦਾ ਨਾਂ ਅਨਾਉਂਸ ਨਹੀਂ ਹੋਇਆ ਸੀ।
ਹੂੰ ਜੀ ਜੀ।
ਮੈਂ ਉਹਨਾਂ ਨੂੰ ਕਿਹਾ ਪਲੀਜ਼ ਤੁਸੀਂ ਕੁਛ ਉਹ ਚੀਜ਼ ਕਰੋ ਜੋ ਉਹ ਨਹੀਂ ਕਰ ਰਹੇ, ਜਿਵੇਂ ਕਿ ਇੱਕ ਏਜੰਡਾ ਲੈ ਕੇ ਆਓ, ਚਲੋ ਸਾਡਾ ਲੈ ਲਓ, ਇਹਨੂੰ ਅਨਾਉਂਸ ਕਰੋ, ਹਰ ਚੀਜ਼ ਨੂੰ ਆਪਦਾ ਉਹਦੇ 'ਚ ਕੁਛ ਵਧਾ ਘਟਾ ਵੀ ਲਓ।
ਹੂੰ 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 ਵਿਜ਼ਨ ਡਾਕੂਮੈਂਟ ਹੋਣਾ ਚਾਹੀਦਾ। ਹੂੰ ਹੂੰ
ਆਂਦੇ ਠੀਕ ਹੈ, ਇਹ ਕਰ ਲਾਂਗੇ। ਖਣੀ ਇੱਕ ਬੰਦਿਆਂ ਦੀ ਉਹਨਾਂ ਨੇ ਡਿਊਟੀ ਵੀ ਲਾਈ। ਫਿਰ ਮੈਂ ਕਿਹਾ ਉਹ ਜਿਵੇਂ ਟਿਕਟਾਂ ਦਿੰਦੇ ਨੇ, ਪ੍ਰਧਾਨ ਬਣਾਉਂਦੇ ਨੇ, ਮੁੱਖ ਮੰਤਰੀ ਬਣਾਉਂਦੇ ਨੇ, ਉਹ ਤੋਂ ਹਟ ਕੇ ਗੱਲ ਕਰੋ, ਉੱਤੇ ਇੱਕ ਕੁੰਡਾ ਬਣਾਓ
ਹੂੰ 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 ਜਿਹੜਾ ਜਾਂਚ ਕਰੇ, ਨਜ਼ਰ ਰੱਖੇ,
ਜਿਹੜਾ ਨਿਰਸਵਾਰਥ ਹੋਵੇ ਔਰ ਪੋਲੀਟੀਕਲੀ ਇਨਵੋਲਵ ਨਾ ਹੋਵੇ।
ਹੂੰ ਹੂੰ
ਉਹ ਹਮੇਸ਼ਾ ਰੱਖੇ ਇਹਦੇ ਤੇ ਲੈ ਵੀ ਭਾਈ ਤੂੰ ਚੱਲ, ਤੂੰ ਰਹਿ, ਐ ਰਵੇ।
ਹੂੰ ਹੂੰ
ਮੈਂ ਕਿਹਾ ਇੱਕ ਨਵੀਂ ਪਹਿਲ ਹੋਊਗੀ ਪੰਜਾਬ ਲਈ। ਉਹਨਾਂ ਚੋਂ ਜ਼ਿਆਦਾਤਰ ਬੰਦਿਆਂ ਨੇ ਮੈਨੂੰ ਕਿਹਾ ਇਹ ਤਾਂ ਜੀ ਗੱਲਾਂ ਕਰਨ ਨੂੰ ਅੱਛੀਆਂ ਲੱਗਦੀਆਂ ਨੇ, ਇਹ ਪ੍ਰੈਕਟੀਕਲ ਨਹੀਂ ਹੁੰਦੀਆਂ।
ਹੂੰ
ਮੈਂ ਕਿਹਾ ਜੇ ਪ੍ਰੈਕਟੀਕਲ ਅੱਛੀਆਂ ਨਹੀਂ ਹੁੰਦੀਆਂ ਫਿਰ ਤੁਸੀਂ ਸਰਕਾਰ ਪਾਰਟੀ ਕਿਉਂ ਬਣਾ ਰਹੇ ਹੋ?
ਹੂੰ
ਫਿਰ ਤਾਂ ਪਹਿਲੇ ਹੈਗੇ ਹੀ ਨਹੀਂ, ਫਿਰ ਤਾਂ ਉਹ ਹੈਗੇ ਹੀ ਨੇ, ਜਾਂ ਉਹਨਾਂ ਵਰਗੇ ਇੱਕ ਹੋਰ ਬਣਨਾ ਚਾਹੁੰਦੇ ਹੋ?
ਪਾਰਟੀ ਬਣਾ, ਉਹਨਾਂ ਨੇ ਕਰਨਾ ਹੀ ਜੋ ਕਰ ਰਹੇ। ਹੂੰ
ਨਹੀਂ ਗੱਲ ਮੰਨੀ, ਫਿਰ ਰਿਜ਼ਲਟ ਕੀ ਨਿਕਲਿਆ ਤੁਹਾਡੇ ਸਾਹਮਣੇ।
ਹੂੰ ਹੂੰ ਬਹੁਤ ਸ਼ੁਕਰੀਆ ਮਾਨ ਸਾਹਿਬ। ਮੈਨੂੰ ਲੱਗਦਾ ਕਿ ਤਮਾਮ ਮਸਲੇ ਨੂੰ ਤੁਸੀਂ ਬੜੇ ਬੇਬਾਕ ਢੰਗ ਨਾਲ ਰੱਖਿਆ ਹੈਗਾ, ਪਰ ਆਖਿਰ ਨਜ਼ਰ ਕੀ ਆ ਰਿਹਾ ਕੋਈ? ਕਿਉਂਕਿ ਜਿਸ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਵਾਪਰ ਰਹੀਆਂ, ਤੁਸੀਂ ਆਪਣੇ ਤੌਰ ਤੇ ਕੋਸ਼ਿਸ਼ ਕਰ ਰਹੇ ਹੋ।
ਆ ਰਿਹਾ ਨਜ਼ਰ ਲੋਕ ਸਾਰਾ ਕੁਝ ਸਹੀ ਇਹ ਕਰ ਸਕਦੇ ਨੇ ਔਰ ਇਹਨਾਂ 'ਚ ਹੀ ਅਸੀਂ ਪਿੰਡ ਪਿੰਡ, ਸ਼ਹਿਰ ਸ਼ਹਿਰ ਜਾਣਾ ਹੈ। ਉਹਨਾਂ ਨੂੰ ਇੱਥੇ ਬਹਿ ਕੇ ਅਸੀਂ 31 ਮੁੱਦਿਆਂ ਦੀ ਗੱਲ ਕੀਤੀ ਸੀ, ਫਿਰ ਮੈਨੂੰ ਲੱਗਿਆ ਮੁੱਦੇ ਇਕੱਠੇ ਬਾਹਲੇ ਦੱਸਤੇ, ਸਮਝ 'ਚ ਨਹੀਂ ਆਏ ਹੋਣੇ। ਹੁਣ ਪਾਣੀ ਇੱਕ ਆ, ਡੋਮੀਸਾਈਲ ਵਾਲਾ ਅੱਡ, ਐਗਰੀਕਲਚਰ ਲੈਂਡ ਵਾਲਾ ਅੱਡ, ਐਂ ਹੀ ਐਜੂਕੇਸ਼ਨ, ਮੈਡੀਕਲ ਸਾਰੇ ਫੜਾਂਗੇ।
ਡੈਮੋਸਾਈਲ ਇੱਕ ਹੈ।
ਇਹਨਾਂ ਨੂੰ ਜਾ ਕੇ ਇਹਨਾਂ ਦੀ ਕਚਹਿਰੀ 'ਚ ਜਾਵਾਂਗੇ ਔਰ ਇਹਨਾਂ ਨੂੰ ਹੱਥ ਜੋੜ ਕੇ ਕਵਾਂਗੇ ਕਿ ਜਦੋਂ ਵੋਟ ਪਾਉਣੇ ਹੋ, ਜਦੋਂ ਆਪਦਾ ਰਿਪਰੈਜ਼ੈਂਟੇਟਿਵ ਚੁਣਦੇ ਹੋ, ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਚੁਣਦੇ ਹੋ ਜਾਂ ਮੈਂਬਰ ਆਫ ਪਾਰਲੀਮੈਂਟ ਚੁਣਦੇ ਹੋ, ਤਾਂ ਪੁੱਛੋ ਇਹਨਾਂ ਮੁੱਦਿਆਂ ਤੇ ਤੁਹਾਡੀ ਕੀ ਰਾਏ ਹੈ। ਜਦੋਂ ਉਹ ਬੰਦੇ ਉਸ ਮੁੱਦੇ ਤੇ ਆ ਕੇ ਤੁਹਾਨੂੰ ਆਪਦਾ ਵਿਜ਼ਨ ਦੱਸਣ, ਪਾਰਟੀ ਦਾ ਮੈਨੀਫੈਸਟੋ ਦੱਸਣ ਔਰ ਐਫੀਡੇਵਿਟ ਦੇ ਸਕਣ, ਫਿਰ ਉਹਨਾਂ ਨੂੰ ਵੋਟ ਪਾਓ, ਨਾ ਕਿ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਜਾਂ ਬਾਕੀ ਜਿੰਨੇ ਵੀ ਸ਼ਰਾਬ ਪੀ ਕੇ, ਪੈਸੇ ਲੈ ਕੇ, ਛੋਟੇ-ਮੋਟੇ ਕੰਮਾਂ ਕਰਕੇ ਨਾ ਕਰੋ। ਇਹ ਗੱਲ ਇਹਨਾਂ ਦੀ ਕਚਹਿਰੀ 'ਚ ਲੈ ਕੇ ਜਾਵਾਂਗੇ, ਇਹਨਾਂ ਨੂੰ ਸਮਝਾਵਾਂਗੇ। ਇੱਕ ਵੈਨ ਚਲਾ ਰਹੇ ਹਾਂ ਅਸੀਂ ਤਾਜਪੁਰ ਤੋਂ ਸ਼ੁਰੂ ਕਰਕੇ ਵਲੀਪੁਰ ਤੱਕ ਔਰ ਫਿਰ ਸਾਰੇ ਪੰਜਾਬ 'ਚ ਪਾਣੀ ਆ ਜੋ ਕਿਹਾ, ਇਹ ਸਾਰੀਆਂ ਗੱਲਾਂ ਇਹਨਾਂ ਦੇ ਦਰਬਾਰ 'ਚ ਕਰਾਂਗੇ ਜਾ ਕੇ, ਫੇਰ ਹੀ ਕੁਝ ਹੋ ਪਾਊਗਾ। ਕਮ ਸੇ ਕਮ ਸਟੇਟ ਲੈਵਲ ਤੇ ਤਾਂ ਆਪਾਂ ਕਰ ਹੀ ਸਕਦੇ ਹਾਂ। ਸੋ that we try.
ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਮਾਨ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ। ਤੋ ਅਮਿਤੋਜ ਮਾਨ ਜਿਹੜੇ ਉਚੇਚੇ ਤੌਰ ਤੇ ਆਪਣਾ ਪੱਖ ਰੱਖ ਕੇ ਗਏ ਨੇ, ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣਾ ਕਮੈਂਟ, ਆਪਣੀ ਟਿੱਪਣੀ ਜ਼ਰੂਰ ਸਾਂਝੇ ਕਰਨਾ।
ਆ ਰਹੇ ਆ, ਜਲੇਬੀਆਂ ਖਾ ਲਈਏ, ਆਜੋ ਇਕੱਠੇ ਹੀ ਖਾ ਆਉਣੇ ਆ।
ਫਿਲਹਾਲ ਇਹ ਤੋਂ ਅਗਰਾਣੀ ਹੈ, ਬਹੁਤ ਬਹੁਤ ਧੰਨਵਾਦ।